ਜੈ ਜਨਤਾ, ਜੈ ਭਾਰਤ। ਪੁਲਿਸ ਪੈਨਸ਼ਨਰ ਵੈਲਫ਼ੇਅਰ ਐਸੋਸੀਏਸ਼ਨ ਜ਼ਿਲ੍ਹਾ ਪਠਾਨਕੋਟ ਜਿੰਦਾਬਾਦ। ਅੱਜ ਸਾਡੀ ਹਰ ਮਹੀਨੇ ਦੀ ਤਰ੍ਹਾਂ ਪੰਦਰਾਂ ਤਰੀਕ ਨੂੰ ਜਿਹੜੀ ਆ ਸਾਡੀ ਪੁਲਿਸ ਪੈਨਸ਼ਨਰ ਵੈਲਫ਼ੇਅਰ ਐਸੋਸੀਏਸ਼ਨ ਦੀ ਮੀਟਿੰਗ ਹੋਈ ਆ, ਜਿਹਦੇ ਵਿੱਚ ਅੱਜ ਕੱਲ ਦੇ ਹਾਲਾਤਾਂ ਦੇ ਮੁੱਦੇ ਉਠਾਏ ਗਏ ਆ। ਖਾਸ ਕਰਕੇ ਜਿਹੜਾ ਹੁਣ ਪੰਜਾਬ ਸਰਕਾਰ ਨੇ ਮੁਲਾਜ਼ਮਾਂ ਨੂੰ ਬਕਾਇਆ ਦੇਣ ਬਾਰੇ ਗੱਲ ਕਹੀ ਆ, ਪਰ ਉਹਦੇ ਵਿੱਚ ਇਹ ਵੀ ਗੱਲ ਕਹਿਤੀ ਆ ਵੀ ਜਿਹੜੀ ਏਜ ਦੇ ਹਿਸਾਬ ਦੇ ਨਾਲ ਜਿਹੜੇ ਸਭ ਤੋਂ ਵੱਡੀ ਏਜ ਦੇ ਉਹਨਾਂ ਨੂੰ ਪਹਿਲਾਂ, ਫਿਰ ਅਗਾੜੀ, ਇਸ ਤਰ੍ਹਾਂ। ਇਹ ਜਿਹੜਾ ਸਾਰਾ ਇਹਦਾ ਬਹੁਤ ਵੱਡਾ ਰੋਸ ਪਾਇਆ ਜਾ ਰਿਹਾ ਮੁਲਾਜ਼ਮਾਂ 'ਚ ਵੀ ਇਹ ਸਿਰਫ ਇੱਕ ਉਸ ਤਰ੍ਹਾਂ ਹੀ ਕਹਿ ਕੇ ਤੇ ਆਪਣਾ ਕੰਮ ਟਾਲਦੇ ਆ, ਨਾ ਕਿ ਕੋਈ ਇਹਦੇ ਉੱਤੇ ਜਿਹੜਾ ਪੂਰਾ ਅਸਰ ਕਰਦੇ ਆ, ਜਿਹੜੀਆਂ ਗ- ਮੰਗਾਂ ਮੰਨਦੇ ਆ। ਤੇ ਇਹ ਹੁਣ ਜਿਹੜਾ ਏਜ ਵਾਈਜ਼ ਕਰਤਾ, ਉਹਦੇ ਨਾਲ ਕੀ ਹੋਊਗਾ? ਕਿਹਨਾਂ ਨੂੰ ਪਹਿਲਾਂ ਦੇਣਗੇ? ਜਿਹੜੇ ਪਿੱਛੇ ਰਹਿ ਜਾਣਗੇ ਉਹ ਕਦੋਂ ਲੈਣਗੇ? ਇੱਥੇ ਮੌਤ ਦਾ ਤੇ ਕਿਸੇ ਦੇ ਦਾ ਪਤਾ ਨਹੀਂ ਵੀ ਕਦੋਂ ਆ ਜਾਣੀ ਆ, ਨਾ ਕਿਸੇ ਦੇ ਹੱਥ ਦੇ ਵਿੱਚ ਜੰਮਣਾ, ਨਾ ਕਿਸੇ ਦੇ ਹੱਥ ਵਿੱਚ ਮਰਨਾ। ਇਸ ਕਰਕੇ ਮੁਲਾਜ਼ਮ ਇੰਨੀ ਲੜ ਰਹੇ ਆ, ਸੰਘਰਸ਼ ਲੜ ਰਹੇ ਆ, ਉਹਨਾਂ ਨੂੰ ਜਿਹੜਾ ਉਹਨਾਂ ਦਾ ਹੱਕ ਬਣਦਾ ਤੁਰੰਤ ਦੇ ਦੇਣਾ ਚਾਹੀਦਾ। ਜੇ ਬਾਕੀ ਸਰਕਾਰ ਸਾਰੇ ਖਰਚੇ ਆਪਣੇ ਤੇ ਕਰਦੀ ਆ, ਹੋਰ ਕਰਦੀ ਆ, ਇੰਨਾ ਜਿਹੜਾ ਕੋਰਟਾਂ ਵਿੱਚ ਵੀ ਕਹਿਤਾ ਗਿਆ ਵੀ ਇੰਨਾ ਜਿਹੜਾ ਇਸ਼ਤਿਹਾਰਬਾਜ਼ੀ ਨਾ ਕਰ ਦਿਓ, ਉਹ ਮੁਲਾਜ਼ਮਾਂ ਨੂੰ ਵੀ ਦੇ ਦਿਓ ਜਿਨ੍ਹਾਂ ਨੇ ਸਾ- ਉਹਨਾਂ ਨੇ ਵੀ ਸਾਰਿਆਂ ਨੇ ਜਿਹੜੇ ਆ ਉਹ ਲੋਕਤੰਤਰ ਦੇ ਹਿੱਸਾ ਹੈਗੇ ਆ, ਉਹ ਵੀ ਲੋਕਤੰਤਰ ਵਿੱਚ ਹਿੱਸਾ ਪਾਉਂਦੇ ਆ। ਇਸ ਕਰਕੇ ਉਹਦੇ ਇਸ ਸਬੰਧ ਦੇ ਵਿੱਚ ਬਹੁਤ ਵੱਡਾ ਰੋਸ ਆ। ਇਹਦੇ ਸਬੰਧ ਵਿੱਚ ਸਾਂਝਾ ਫਰੰਟ ਜੋ ਵੀ ਪੰਜਾਬ ਦਾ ਫੈਸਲਾ ਲਏਗਾ, ਸਾਡੀ ਜਿਹੜੀ ਸਾਰੀ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਪਠਾਨਕੋਟ ਦੀ ਆ, ਬਲਕਿ ਪੰਜਾਬ ਦੀ ਆ, ਉਹ ਵੀ ਮੋਢੇ ਨਾਲ ਮੋਢਾ ਜੋੜ ਕੇ ਸਾਰਾ ਇਹਨਾਂ ਉਹਨਾਂ ਦੇ ਨਾਲ ਕੰਮ ਕਰੇਗੀ। ਦੂਸਰਾ, ਸਾਡਾ ਵਿਸ਼ੇਸ਼ ਇੱਕ ਐਸਐਸਪੀ ਸਾਹਿਬ ਦਾ ਧੰਨਵਾਦ ਅਸੀਂ ਕੀਤਾ ਆ ਵੀ ਜਿਨ੍ਹਾਂ ਨੇ ਸਾਨੂੰ ਇੱਥੇ ਪੁਲਿਸ ਅ, ਅ, ਥਾਣਾ ਡਿਵੀਜ਼ਨ ਨੰਬਰ ਇੱਕ ਵਿੱਚ ਇੱਕ ਜਿਹੜੇ ਪੁਲਿਸ ਪੈਨਸ਼ਨਰ ਵਾਸਤੇ ਦਫ਼ਤਰ ਬਣਾਉਣ ਵਾਸਤੇ ਜਿਹੜੀ ਸਾਨੂੰ ਜਿਹੜੀ ਸਾਡੀ ਮਦਦ ਕੀਤੀ ਆ, ਉਹਨਾਂ ਦਾ ਬਹੁਤ ਧੰਨਵਾਦ ਆ। ਅਸੀਂ ਅੱਜ ਸਾਰੇ ਮੁਲਾਜ਼ਮਾਂ ਇਕੱਠੇ ਹੋਏ ਆ, ਉਹ ਸਾਰੇ ਜਣੇ ਜਿਹੜਾ ਸਾਡਾ ਦਫ਼ਤਰ ਬਣ ਰਿਹਾ ਉਹਦੇ ਵਾਸਤੇ ਅਸੀਂ ਆਪਣਾ ਜਿੰਨਾ ਜਿੰਨਾ ਯੋਗਦਾਨ ਆ, ਜੋ ਵੀ ਹੈ, ਉਹ ਪਾ ਕੇ ਉਹਦੀ ਉਸਾਰੀ ਕਰ ਰਹੇ ਆ ਔਰ ਸਾਰਿਆਂ ਦਾ ਜਿਹੜਾ ਉੱਥੇ ਵਿਜ਼ਿਟ ਕਰਾਇਆ ਵਾ। ਔਰ ਸਾਨੂੰ ਆਸ ਆ, ਸਾਡਾ ਕਈ ਸਾਡੇ ਪ੍ਰਾਈਵੇਟ ਵੀਰਾਂ ਨੇ ਵੀ ਸਾਡੀ ਮਦਦ ਕੀਤੀ ਆ, ਜਿਹੜੇ ਕਿ ਅਸੀਂ ਉਹਨਾਂ ਦੇ ਵੀ ਤਹਿ ਦਿਲ ਤੋਂ ਧੰਨਵਾਦੀ ਆ। ਸੋ ਸਾਡਾ ਅੱਜ ਖਾਸ ਏਜੰਡਾ ਸਾਡਾ ਇਹ ਸੀਗਾ ਵੀ ਜਿਹੜਾ ਮੁਲਾਜ਼ਮਾਂ ਨੂੰ ਡੀਏ ਜਿਹੜਾ ਇੰਨੇ ਚਿਰਾਂ ਬਾਅਦ, ਚਾਰ ਪੰਜ ਮਹੀਨਿਆਂ ਬਾਅਦ ਕੈਬਨਿਟ ਦੀ ਮੀਟਿੰਗ ਹੋਈ ਆ, ਉਹ 'ਚ ਜੇ ਫੈਸਲਾ ਵੀ ਲਿਆ ਗਿਆ ਤੇ ਉਹ ਜਿਹੜਾ ਉਹਦੇ ਵਿੱਚ ਅਹ, ਜਿਹੜਾ ਫੈਸਲਾ ਲੈ ਲਿਆ, ਪਰ ਉਹਨੂੰ ਲਾਗੂ ਕਰਨ ਬਾਰੇ ਜਿਹੜਾ ਗਲਤ ਤਰੀਕਾ, ਉਹਦੇ ਬਾਰੇ ਫੇਰ ਕਹਿੰਦੇ ਆ ਵੀ ਇਹ ਬਹੁਤ ਮਾੜਾ। ਸਰਕਾਰ ਨੂੰ ਇਹਦੇ ਬਾਰੇ ਵਿਚਾਰ ਕਰਨੀ ਚਾਹੀਦੀ ਆ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ ਮ- ਅਮ ਪੈਨਸ਼ਨਰਾਂ ਤੇ ਮੁਲਾਜ਼ਮਾਂ ਦਾ ਸੰਘਰਸ਼ ਤੇਜ਼ ਹੋਏਗਾ, ਉਹ ਨਾ ਹੋਵੇ। ਇੰਨਾ ਹੀ ਕਹਿੰਦਾ ਹੋਇਆ ਮੈਂ ਫੇਰ ਬੇਨਤੀ ਕਰਦਾ ਵੀ ਤੁਰੰਤ ਜਿਹੜੀਆਂ ਮੁਲਾਜ਼ਮਾਂ ਦੀਆਂ ਮੰਗਾਂ ਤੇ ਪ- ਪੈਨਸ਼ਨਰਾਂ ਦੀਆਂ ਮੰਗਾਂ ਨੂੰ ਸਭ ਸਰਕਾਰ ਲਾਗੂ ਕਰੇ ਤੇ ਪੂਰਾ ਕਰੇ। ਜੈ ਜਨਤਾ, ਜੈ ਭਾਰਤ। ਪੁਲਿਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਜਿੰਦਾਬਾਦ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.